ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤਾਂ ਕਹਿ ਕੇ ਚੱਲਦੇ ਬਣੇ ਕਿ ਯਾਰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਉੱਥੇ ਕੀਤਾ ਕਿਉਂ ਨਹੀਂ? ਉਹ
ਇਹ ਅੰਮ੍ਰਿਤਪਾਲ ਹੁਣਾਂ ਦੇ ਕਹਿਣ ਦੇ ਮੁਤਾਬਕ ਉਹਨੂੰ ਮੌਕੇ ਤੇ ਹੀ ਕਿਉਂ ਨਹੀਂ ਮਾਰਿਆ ਗਿਆ?
ਐਵੇਂ ਨਾ ਤੁਸੀਂ ਹਰ ਇੱਕ ਬੰਦੇ ਨੂੰ ਪੰਪ ਮਾਰੋ ਜਾਂ ਤੁਸੀਂ ਬੂਸਟ ਕਰਕੇ ਉਹਨਾਂ ਦੇ ਮਨ ਦੇ ਵਿੱਚ ਕੁਝ ਭਰ ਦਿਓ ਤੇ ਉਹ ਕੱਲ੍ਹ ਨੂੰ ਕੁਝ ਕਰਦੇ ਤੇ ਫਿਰ ਤੁਸੀਂ ਉਹਦੇ ਨਾਲ ਖੜਨ ਜੋਗੇ ਵੀ ਨਾ ਹੋ।
ਹਾਂ, ਬੂਸਟ ਕਰ।
ਕਮਲ ਕੌਰ ਜਿਹੜੀ ਭਾਬੀ ਸੀ, ਉਹਦਾ ਤੁਸੀਂ ਉਹਨੂੰ ਮਾਰਿਆ ਜਾਂ ਉਹਨੂੰ ਤੁਸੀਂ ਕਹਿ ਰਹੇ ਹੋ ਵੀ ਸੋਧਾ ਅਸੀਂ ਲਾਤਾ, ਉਸ ਤੋਂ ਬਾਅਦ ਤੁਸੀਂ ਕਿੱਥੇ ਹੋ ਹੁਣ?
ਬਿਲਕੁਲ ਬਿਲਕੁਲ। ਸੋਧਾ ਲੈ।
ਤੁਸੀਂ ਤਾਂ ਦੇਸ਼ ਛੱਡ ਕੇ ਨਿਕਲ ਗਏ।
ਬਿਲਕੁਲ।
ਹੁਣ ਮਹਿਰੋਂ ਸਾਹਿਬ ਨੇ ਸਵਾਲ ਤਾਂ ਖੜਾ ਕਰਤਾ ਕਿ ਉੱਥੇ ਜਿਹੜੇ ਲੋਕ ਖੜੇ ਸੀ, ਮੈਨੂੰ ਸ਼ਰਮ ਆਉਂਦੀ ਆ ਤੁਹਾਡੇ ਤੇ, ਤੁਸੀਂ ਦਸਤਾਰਾਂ ਬੰਨੀਆਂ ਹੋਈਆਂ ਸੀ, ਤੁਸੀਂ ਮੌਕੇ ਤੇ ਸੋਧਾ ਕਿਉਂ ਨਾ ਲਾਇਆ?
ਹੂੰ ਹੂੰ
ਬਈ ਜਿਨ੍ਹਾਂ ਨੇ ਲਾਏ ਨੇ ਉਹਨਾਂ ਦੇ ਨਾਲ ਤੁਸੀਂ ਕਿੰਨਾ ਖੜੇ ਹੋ? ਤੱਕ ਤੁਸੀਂ ਇੱਥੇ ਸੀਗੇ, ਕਮਲ ਕੌਰ ਜਦੋਂ ਤੱਕ ਨਹੀਂ ਸੀ, ਤੁਹਾਡਾ ਇੱਕ ਰੋਬ ਤਾਂ ਬਣਦਾ ਸੀ।
ਹੂੰ
ਜੇ ਤੁਸੀਂ ਕੁਝ ਕਹਿ ਦਿੰਦੇ ਤਾਂ ਲੋਕਾਂ ਨੂੰ ਇਹ ਤਾਂ ਡਰ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਾ ਕਿਤੇ ਆ ਜੇ, ਤੁਹਾਨੂੰ ਭੱਜਣਾ ਪੈ ਗਿਆ।
ਹੂੰ
ਪਿੱਛੋਂ ਜਿਹੜੇ ਲੋਕ ਐਸੇ ਸੀਗੇ ਜਿਹੜੇ ਥੋੜਾ ਬਹੁਤਾ ਤੁਹਾਡੇ ਤੋਂ ਡਰਦੇ ਸੀ, ਉਹ ਤਾਂ ਖੁੱਲ੍ਹ ਗਏ, ਉਹ ਕਹਿੰਦੇ ਹੁਣ ਮਹਿਰੋਂ ਨੇ ਕਿੱਥੇ ਆ ਜਾਣਾ।
ਦਬਾਅ ਮੰਨਦੇ ਸੀ, ਬਿਲਕੁਲ। ਕਿੱਥੇ
ਹੁਣ ਕਾਨੂੰਨ ਕਰ ਰਿਹਾ, ਦੇਖਦੇ ਆ ਕਾਨੂੰਨ ਅੱਗੇ ਕੀ ਕੰਮ ਕਰਦਾ।
ਜੀ
ਹਾਂ, ਜੇ ਕਾਨੂੰਨ ਉਹਨੂੰ ਬਣਦੀ ਸਜ਼ਾ ਨਹੀਂ ਦਊਗਾ ਫਿਰ ਇਸ ਚੀਜ਼ਾਂ ਬਾਰੇ ਤੁਸੀਂ ਸੋਚ ਸਕਦੇ ਹੋ ਵੀ ਭਾਈ ਕਾਨੂੰਨ ਨੇ ਸਜ਼ਾ ਨਹੀਂ ਦਿੱਤੀ।
ਰਿਜ਼ਲਟ ਹੋ ਸਕਦਾ, ਬਿਲਕੁਲ ਜੀ। ਜਦੋਂ ਕੋਈ ਅਜਿਹਾ ਕਾਰਜ ਹੁੰਦਾ ਤੇ ਲੋਕ ਉਹਦੀ ਸ਼ਲਾਘਾ ਬਹੁਤ ਕਰਦੇ ਨੇ।
ਉਹ ਸੋਸ਼ਲ ਮੀਡੀਆ ਤੇ ਹੈ ਨਾ, ਤੁਹਾਡਾ ਕੋਈ ਕੀ ਕਰਦੇ ਨੇ?
ਤੁਸੀਂ ਕਹਿੰਦੇ ਹੋ ਵੀ ਸ਼ਲਾਘਾ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰਦੇ। ਬਹੁਤ ਨਿੱਕੀ ਉਮਰ ਦੀ ਕੁੜੀ ਨੇ ਪੰਜਾਬ ਪੁਲਿਸ ਦੇ ਕਿਸੇ ਵਲੰਟੀਅਰ ਨੂੰ ਕਿਹਾ ਕਿ ਮੇਰੀ ਬਾਂਹ ਛੱਡ, ਉਹ ਵੀ ਅੱਜ ਕੱਲ੍ਹ ਬਹੁਤ ਹਾਈਲਾਈਟ।
ਹਾਂ, ਉਹ ਠੀਕ ਹੈ, ਉਹ ਕੁੜੀ ਚਲੋ ਡਰੀ ਨਹੀਂ, ਪਰ ਉਹਦਾ ਇੱਕ ਵੱਖਰਾ ਵਿਸ਼ਾ ਵੀ ਸੀ ਉੱਥੇ, ਉਹ ਕੁੜੀ ਪੁਲਿਸ ਨੂੰ ਕਿਸੇ ਹੋਰ ਤਰੀਕੇ ਨਾਲ ਹੈਂਡਲ ਵੀ ਕਰ ਸਕਦੀ। ਅਸੀਂ ਉਸ ਕੁੜੀ ਨੂੰ ਇੱਕ ਬਹੁਤ ਵੱਡਾ ਪ੍ਰਚਾਰਿਆ ਸੀ,
ਮਾਈ ਭਾਗੋ ਦਾ ਪੁਰਸਕਾਰ ਦਿੱਤਾ।
ਦਲਜੀਤ ਨੇ ਵੀ ਕੀਤਾ ਤੇ ਮਾਨ ਸਾਹਿਬ ਉਹਨਾਂ ਨੇ, ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਮਾਈ ਭਾਗੋ ਦਾ ਪੁਰਸਕਾਰ ਵੀ ਦੇਤਾ, ਸਿਰਫ ਇੱਕ ਬਾਂਹ ਛੱਡ ਕਹਿਣ ਦੇ ਨਾਲ।
ਹੂੰ ਹੂੰ
ਬਈ ਕੁਲਵਿੰਦਰ ਕੌਰ ਕਿੱਥੇ ਗਈ CISF ਵਾਲੀ? ਕੰਗਣਾ ਰਣੌਤ ਦੇ ਜਿਹਨੇ ਥੱਪੜ ਤੱਕ ਮਾਰਤਾ ਸੀ, ਤੇ ਕੁਲਵਿੰਦਰ ਕੌਰ ਨੂੰ ਕਿਉਂ ਨਹੀਂ ਤੁਸੀਂ ਦੇ ਸਕੇ ਮਾਈ ਭਾਗੋ ਵਾਲਾ?
ਬਿਲਕੁਲ ਬਿਲਕੁਲ। ਦੀ ਕੋਈ ਬਾਤ ਨਹੀਂ ਬਖਸ਼ਣੀ। ਬਿਲਕੁਲ।
ਲੋਕ ਵੀ ਹਿਸਾਬ ਲਾਉਣ ਵੀ ਕਿਹਦੀ ਜ਼ਰੂਰਤ ਜ਼ਿਆਦਾ ਵੱਡੀ ਸੀ, ਕੁਲਵਿੰਦਰ ਕੌਰ ਦੀ ਜਾਂ ਇਸ ਧੀ ਦੀ? ਥੋੜੀ ਸੀ ਨੌਕਰੀ, ਹਾਂ ਉਹਨੇ ਬਿਲਕੁਲ ਉਹਦੀ ਨੌਕਰੀ ਗਈ।
ਜਿਹਨੇ ਆਪਦੇ ਰੁਜ਼ਗਾਰ ਨਹੀਂ ਦੇਖਿਆ ਗਿਆ, ਰੋਟੀ ਜਿਹੜੀ ਨੌਕਰੀ ਤੇ ਸੀ,
ਕੁਲਵਿੰਦਰ ਕੌਰ ਦਾ ਮੈਂ ਕਹਿੰਦਾ ਅੱਜ ਲੋਕਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਉਹ ਹੈ ਕਿੱਥੇ ਹੈ, ਹਾਲੇ ਤੱਕ ਉਹ ਕੁੜੀ ਸਸਪੈਂਡ ਚੱਲ ਰਹੀ ਹੈ।
ਭੁੱਲ ਗਏ, ਭੁੱਲ ਗਏ, ਬਿਲਕੁਲ ਸਹੀ ਗੱਲ ਸੀ।
ਕਿ ਉਹ ਸਿਰਫ ਇੱਕ ਬਾਂਹ ਛੱਡ ਨੂੰ ਕਹਿ ਕੇ ਤੁਸੀਂ ਮਾਨ ਸਾਹਿਬ ਦੇ ਵੀ ਵਾਰੇ ਨਿਆਰੇ ਨੇ, ਦੇਖੋ ਇਹਨਾਂ ਨੇ ਵੀ ਹੱਦ ਕਰਤੀ, ਮਾਈ ਭਾਗੋ ਦੇ ਨਾਲ ਤੁਲਨਾ ਕਰਤੀ, ਮਾਈ ਭਾਗੋ ਦਾ ਅਵਾਰਡ ਉਸ ਬੇਟੀ ਨੂੰ ਦੇਤਾ ਤੇ ਕੁਲਵਿੰਦਰ ਕੌਰ ਨੂੰ ਕਿਉਂ ਨਹੀਂ ਦਿੱਤਾ?
ਹੂੰ ਹੂੰ ਬਿਲਕੁਲ ਬਿਲਕੁਲ।
ਸਵਾਲ ਤਾਂ ਇਹ ਹੈ।
ਸਤਿ ਸ਼੍ਰੀ ਅਕਾਲ, Punjabi Mic ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਦੋਸਤੋ, ਅੱਜ ਜਿਹੜੇ ਟੌਪਿਕਸ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਕੁਝ ਕੁ ਸਰੋਤੇ ਸਾਡੇ ਨਾਲ ਸਹਿਮਤ ਹੋਣਗੇ ਤੇ ਕੁਝ ਕੁ ਸਰੋਤੇ ਸਾਡੇ ਨਾਲ ਨਾਰਾਜ਼ ਹੋ ਜਾਣਗੇ। ਪੰਜਾਬ 'ਚ ਜਦੋਂ ਵੀ ਕੋਈ ਮਸਲਾ ਭਖਦਾ, ਇੱਕ ਦੋ ਹਫ਼ਤੇ ਉਹ ਪੀਕ ਪੁਆਇੰਟ ਤੇ ਜਾਂਦਾ, ਕੁਝ ਕੁ ਲੋਕ ਉਹਦੀ ਸ਼ਲਾਘਾ ਕਰਦੇ ਨੇ। ਉਸ ਤੋਂ ਬਾਅਦ ਜਦੋਂ ਉਹਦੀ ਸ਼ਲਾਘਾ ਬਹੁਤ ਜ਼ਿਆਦਾ ਵੱਧ ਜਾਂਦੀ, ਉਸ ਤੋਂ ਬਾਅਦ ਲੋਕ ਨੈਗੇਟਿਵ ਵੇਵ ਦੇ ਨਾਲ ਨੈਗੇਟਿਵ ਕਮੈਂਟ ਕਰਨ ਲੱਗ ਜਾਂਦੇ ਨੇ। ਦੋ ਤਿੰਨ ਘਟਨਾ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਨੇ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜਸਪ੍ਰੀਤ।
ਰਾਓ ਜੀ, ਜੇ ਆਪਾਂ ਗੱਲ ਕਰ ਲਈਏ 13 ਸਾਲ ਦੀ ਬੱਚੀ ਦੇ ਨਾਲ ਜਿਹੜਾ ਜਬਰ ਜਨਾਹ ਦਾ ਕੇਸ ਹੋਇਆ ਹਨਾ, ਜਲੰਧਰ ਦੀ ਘਟਨਾ ਦੀ ਆਪਾਂ ਗੱਲ ਕਰਦੇ ਹਾਂ, ਮਰਡਰ ਹੋਇਆ ਹਨਾ, ਤੇ ਇਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਆਪਦੀਆਂ ਪ੍ਰਤੀਕਿਰਿਆ ਜ਼ਾਹਰ ਕੀਤੀਆਂ ਨੇ।
ਉਸ ਤੋਂ ਬਾਅਦ ਮਰਡਰ ਹੋਇਆ ਬੱਚੀ। ਹਾਂ।
ਬਹੁਤਿਆਂ ਦੇ ਬਿਆਨ ਨੇ ਵੀ ਇਸ ਤਰ੍ਹਾਂ ਦੀ ਸਜ਼ਾ ਦੇਣੀ ਚਾਹੀਦੀ ਆ, ਇਸ ਤਰ੍ਹਾਂ ਕਰ ਦੇਣਾ ਚਾਹੀਦਾ ਸੀ, ਮੌਕੇ ਤੇ ਕਿਉਂ ਨਹੀਂ ਪੁੱਠਾ ਲਮਕਾ ਦਿੱਤਾ ਗਿਆ। ਇਹਦੇ ਚੱਲਦਿਆਂ ਅੰਮ੍ਰਿਤਪਾਲ ਮਹਿਰੋਂ ਦਾ ਇੱਕ ਵੌਇਸ ਨੋਟ ਆਇਆ ਕਿ ਮੌਕੇ ਤੇ ਕਿਉਂ ਨਹੀਂ ਸੋਧਾ ਲਾਇਆ ਗਿਆ।
ਹਾਂ। ਹੂੰ
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜਸਪ੍ਰੀਤ ਜੀ, ਗੱਲ ਇਹ ਹੈ ਕਿ ਜਿਹੜੀ ਘਟਨਾ ਹੋਈ ਹੈ, ਹੁਣ ਜਿਵੇਂ ਕਿਸੇ ਨੂੰ ਵੀ ਪਤਾ ਲੱਗਿਆ ਜਾਂ ਜਿਸ ਨੇ ਵੀ ਇਹ ਨਿਊਜ਼ ਦੇਖੀ ਤਾਂ ਬੰਦਾ ਕੰਬ ਜਾਂਦਾ ਹੈ ਨਾ ਕਿ ਯਾਰ ਮਤਲਬ ਐਸੇ ਵੀ ਇਨਸਾਨ, ਹਾਲਾਂਕਿ ਐਸੀਆਂ ਘਟਨਾਵਾਂ ਇਹ ਨਹੀਂ ਹੈ ਕਿ ਇਹ ਪਹਿਲੀ ਘਟਨਾ ਹੋਈ ਹੈ, ਪਰ ਇਹਦੇ 'ਚ ਕੀ ਸੀਗਾ ਕਿ ਇੱਕ ਪਾਸੇ 13 ਸਾਲ ਦੀ ਮਾਸੂਮ ਬੱਚੀ, ਜਿਹੜਾ ਦੂਜੇ ਪਾਸੇ ਰਾਖਸ਼ ਬਣਿਆ ਨਾ ਬੰਦਾ, ਗੱਲ ਉਹਦੀ ਦਿੱਖ ਤੇ ਆ,
ਜੀ ਬਿਲਕੁਲ ਬਿਲਕੁਲ ਬਿਲਕੁਲ। ਪਹਿਲੀ ਘਟਨਾ ਬਿਲਕੁਲ ਹੁੰਦੀਆਂ ਰਹਿੰਦੀਆਂ ਨੇ। ਬਿਲਕੁਲ। ਬਿਲਕੁਲ।
ਦਾੜਾ,
ਸਾਬਤ ਸੂਰਤ ਬੰਦਾ।
ਦਸਤਾਰ ਤੇਰੇ ਸਜਾਈ।
ਬਿਲਕੁਲ ਬਿਲਕੁਲ ਬਿਲਕੁਲ।
ਕਹਿਆ ਇਹ ਵੀ ਗਿਆ ਕਿ ਸ਼ਾਇਦ, ਹੁਣ ਕਨਫਰਮ ਨਹੀਂ ਹੈ, ਕਿਹਾ ਗਿਆ ਕਿ ਸ਼ਾਇਦ ਉਹ ਅੰਮ੍ਰਿਤਧਾਰੀ ਵੀ ਹੈਗਾ ਸੀ।
ਠੀਕ ਹੈ ਜੀ।
ਤੇ ਜਦੋਂ ਐਸਾ ਇਹੋ ਜਿਹੇ ਭੇਸ ਦੇ ਵਿੱਚ ਇਨਸਾਨ, ਹੁਣ ਦੇਖੋ ਨਾਰਮਲ ਇਹੋ ਜਿਹਾ ਇਨਸਾਨ ਤੁਹਾਨੂੰ ਆਪਾਂ ਨੂੰ ਕਿਸੇ ਨੂੰ ਟੱਕਰੇ, ਆਪਾਂ ਨੂੰ ਇੱਕ ਸਤਿਕਾਰ ਹੁੰਦਾ, ਤੇ ਬੱਚਿਆਂ ਨੇ ਕੀ ਕਰਨਾ ਹੁੰਦਾ, ਉਹਦੇ ਤੇ ਯਕੀਨ ਕਰਨਾ ਕਿ ਨਹੀਂ ਮੇਰੇ ਅੰਕਲ ਜੀ ਨੇ ਜਾਂ ਮੇਰੇ ਵਾਪਸ
ਬਿਲਕੁਲ ਬਿਲਕੁਲ, ਆਪਾਂ ਸਤਿਕਾਰ ਕਰਦੇ ਹਾਂ। ਬਿਲਕੁਲ ਬਿਲਕੁਲ। ਯਕੀਨ ਕਰਨਾ। ਹਾਂ, ਕਿਉਂਕਿ ਉਮਰ, ਕਿਉਂਕਿ ਉਹ ਉਹਦੀ ਜਿਹੜੀ ਪੀੜਤ ਆ, ਬੱਚੀ ਆ, ਉਹਦੀ ਸਹੇਲੀਆਂ ਨੇ ਆਪਸ 'ਚ।
ਹਾਂ ਸਹੇਲੀਆਂ, ਉਹਦੀ ਧੀ ਤੇ ਇਹ ਬੱਚੀ ਸਹੇਲੀ ਸੀ, ਤੇ ਬੱਚੀਆਂ ਕਦੇ ਉਸ ਦੇ ਘਰ ਤੇ ਕਦੇ ਇੱਧਰ ਘਰ ਆਉਂਦੀਆਂ ਹਾਂ ਆਉਣ ਜਾਣ।
ਬਿਲਕੁਲ ਬਿਲਕੁਲ। ਬੁਲਾਉਣ ਵਾਸਤੇ ਗਈ ਸੀ, ਉਹਦੀ ਮਾਂ ਦਾ ਵੀ ਬਿਆਨ ਆਇਆ ਵੀ ਬੁਲਾਉਣ ਵਾਸਤੇ ਗਈ ਸੀ ਮੇਰੇ ਕੋਲੇ ਅੱਜ।
ਤੇ ਉਹ ਤੁਸੀਂ ਦੇਖੋ ਕਿ ਇਹ ਜਿਹੜਾ ਬੰਦਾ ਰਾਖਸ਼ ਬਣਿਆ, ਇਹਨੇ ਪਤਾ ਨਹੀਂ ਇਹਦੇ ਮਨ ਦੇ ਵਿੱਚ ਇਹ ਜਿਹੜੀ ਚੀਜ਼ ਹੈ ਕਦੋਂ ਦੀ ਹੋਊਗੀ।
ਜੀ ਬਿਲਕੁਲ ਬਿਲਕੁਲ।
ਹੋ ਸਕਦਾ ਕਿ ਇਹ ਪਹਿਲਾਂ ਵੀ ਇਸ ਤਰੀਕੇ ਦੀ ਕੋਸ਼ਿਸ਼ ਕਰਨ ਲੱਗਦਾ, ਪਰ ਘਰੇ ਜਾਂ ਉਹਦੀ ਘਰ ਵਾਲੀ ਜਾਂ ਉਹਦੀ ਬੇਟੀ ਹੋਣੀ, ਤੇ ਉਹ ਮਾੜੇ ਕਰਮਾਂ ਨੂੰ ਕਹਿ ਲਓ ਉਸ ਬੱਚੀ ਦੇ ਕਿ ਉਸ ਵੇਲੇ ਘਰੇ ਉਸ ਤੋਂ ਬਿਨਾਂ ਕੋਈ ਹੈ ਨਹੀਂ ਸੀ।
ਕਰਨ ਲੱਗਿਆ ਹੋਵੇ। ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਹੈ ਨਹੀਂ ਸੀ। ਬਿਲਕੁਲ
ਉਹਨੇ ਉਸ ਤੋਂ ਬਾਅਦ ਜਸਪ੍ਰੀਤ ਜੋ ਉਹਨੇ ਕੀਤਾ ਸਭ ਨੂੰ ਪਤਾ, ਆਪਾਂ ਨੂੰ ਦੁਹਰਾਉਣ ਦੀ ਲੋੜ ਨਹੀਂ। ਪਰ ਜਿਹੜਾ ਹੁਣ ਤੁਸੀਂ ਕਹਿ ਰਹੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਐਂਟਰੀ ਹੋ ਗਈ, ਉਹਨਾਂ ਨੇ ਇੱਕ ਵਾਇਸ ਨੋਟ ਭੇਜਿਆ ਕਿ ਮੈਂ ਦੇਖਿਆ ਕਿ ਉਸ ਮੌਕੇ ਜਦੋਂ ਉਸ ਬੰਦੇ ਨੂੰ ਫੜਿਆ ਗਿਆ, ਉਹ ਦੋਸ਼ੀ ਨੂੰ, ਕਿ ਉੱਥੇ ਦਮਾਲੇ ਵਾਲੇ ਦਸਤਾਰਾਂ ਵਾਲੇ ਬੰਦੇ ਵੀ ਖੜੇ ਸੀ ਕਿ ਕਹਿੰਦੇ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਾਂ ਤੁਸੀਂ ਉੱਥੇ ਹੀ ਉਹਨੂੰ ਝਟਕਾਇਆ ਕਿਉਂ ਨਹੀਂ, ਉੱਥੇ ਉਹਦਾ ਸੋਧਾ ਕਿਉਂ ਨਹੀਂ ਲਾਇਆ?
ਬਿਲਕੁਲ ਜੀ। ਹੂੰ ਹਾਂ ਬਿਲਕੁਲ, ਕਿਉਂਕਿ ਰਾਓ ਸਾਹਿਬ ਵੀ ਜਦੋਂ ਦਰਬਾਰ ਸਾਹਿਬ ਦੀ ਇੱਕ ਵਾਰੀ ਘਟਨਾ ਹੋਈ ਸੀ ਵੀ ਕੋਈ ਬੇਅਦਬੀ ਕਰਨ ਆਇਆ ਸੀ ਤੇ ਮੌਕੇ ਤੇ ਹੀ ਉਹਨੂੰ ਵੱਢ ਦਿੱਤਾ ਗਿਆ ਸੀਗਾ।
ਹਾਂ, ਮੌਕੇ ਉਹ
ਇਹ ਅੰਮ੍ਰਿਤਪਾਲ ਹੁਣਾਂ ਦੇ ਕਹਿਣ ਦੇ ਮੁਤਾਬਕ ਉਹਨੂੰ ਮੌਕੇ ਤੇ ਹੀ ਕਿਉਂ ਨਹੀਂ ਮਾਰਿਆ ਗਿਆ?
ਯੈਸ, ਕਹਿਣ ਦਾ ਹੀ ਮਤਲਬ ਸੀਗਾ।
ਜੀ
ਪਰ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੇ ਉੱਥੇ ਲੋਕ ਸੀ, ਜਿਹੜੇ ਉਹ ਆਪਸ ਨੇੜੇ ਦੇ ਘਰਾਂ ਦੇ ਹੀ ਸੀ ਨਾ ਉਹ।
ਜੀ, ਮੌਜੂਦਾ। ਹੂੰ ਹੂੰ ਬਿਲਕੁਲ
ਹੁਣ ਘਰਾਂ ਦੇ ਹੋਣ ਕਰਕੇ ਉਹ ਉਹਨਾਂ ਦੇ ਸਾਰਿਆਂ ਦੇ ਪਰਿਵਾਰ ਵੀ ਸੀ।
ਬਿਲਕੁਲ ਬਿਲਕੁਲ, ਕਬੀਲਦਾਰ ਨੇ, ਬਿਲਕੁਲ।
ਜੇ ਮੰਨ ਲਓ ਕੋਈ ਉਹਦੇ 'ਚ ਉੱਥੇ ਬਹੁਤ ਜ਼ਿਆਦਾ ਤੈਸ਼ 'ਚ ਆ ਕੇ ਜੋ ਕੁਛ ਗਲਤ ਅਟੈਂਪਟ ਕਰ ਦਿੰਦਾ, ਉਸ ਦੋਸ਼ੀ ਨੂੰ, ਦੋਖੀ ਨੂੰ ਮਾਰ ਮੁਕਾ ਦਿੰਦਾ ਮੌਕੇ ਤੇ, ਤਾਂ ਉਹਦੇ ਪਿੱਛੇ ਪਰਿਵਾਰ ਦਾ ਉਹਨੂੰ ਕੌਣ ਸਾਂਭਦਾ?
ਹੂੰ ਬਿਲਕੁਲ। ਹੂੰ ਜੀ ਜੀ ਜੀ,
ਸਵਾਲ ਇਹ ਸੀਗਾ। ਕਿਉਂ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਇਹ ਨਾਰਾਜ਼ਗੀ ਤਾਂ ਜਤਾਤੀ ਵੀ ਤੁਸੀਂ ਕੀਤਾ ਕਿਉਂ ਨਹੀਂ, ਪਰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਥੇ ਲੋਕ ਸੀਗੇ ਜਿਹੜੇ ਉਹ ਪਰਿਵਾਰਕ ਲੋਕ ਸੀ, ਜੇ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਐਸਾ ਸਟੈਪ ਚੱਕ ਦਿੰਦਾ ਤਾਂ ਉਹ ਅੱਜ ਜੇਲ੍ਹ 'ਚ ਹੋਣਾ ਸੀ।
ਬਿਲਕੁਲ ਬਿਲਕੁਲ। ਹੂੰ
ਤੇ ਫਿਰ ਜੇਲ੍ਹ 'ਚ ਜਦੋਂ ਚਲਿਆ ਜਾਂਦਾ ਤਾਂ ਫਿਰ ਉਹਦੇ ਬੱਚੇ ਵੀ ਨੇ, ਉਹਦੇ ਪਤਨੀ ਵੀ ਆ, ਉਹਦੇ ਮਾਤਾ ਪਿਤਾ ਵੀ ਹੋਣਗੇ, ਉਹਨਾਂ ਨੂੰ ਕੌਣ ਸਾਂਭੂਗਾ? ਇਹ ਵੀ ਹੋ ਸਕਦਾ ਕਿ ਉਹ ਇਕੱਲਾ ਹੀ ਘਰ ਦੇ ਵਿੱਚ ਕਮਾਉਣ ਵਾਲਾ ਹੋਵੇ।
ਪਰਿਵਾਰ ਪਿੱਛੇ, ਬਿਲਕੁਲ। ਹੂੰ
ਹੁਣ ਤੁਸੀਂ ਕਹਿ ਤਾਂ ਦਿੱਤਾ ਕਿ ਇਹ ਤੁਸੀਂ ਕਿਉਂ ਨਹੀਂ ਕੀਤਾ, ਤੁਸੀਂ ਕੀਤਾ ਸੀ।
ਜੀ। ਹੂੰ
ਮਹਿਰੋਂ ਸਾਹਿਬ ਨੂੰ ਆਪਾਂ ਗੱਲ ਕਰਦੇ ਹਾਂ, ਤੁਸੀਂ ਕਮਲ ਕੌਰ ਜਿਹੜੀ ਭਾਬੀ ਸੀ ਉਹਦਾ ਤੁਸੀਂ ਉਹਨੂੰ ਮਾਰਿਆ ਜਾਂ ਉਹਨੂੰ ਤੁਸੀਂ ਕਹਿ ਰਹੇ ਹੋ ਵੀ ਸੋਧਾ ਅਸੀਂ ਲਾਤਾ, ਉਸ ਤੋਂ ਬਾਅਦ ਤੁਸੀਂ ਕਿੱਥੇ ਹੋ ਹੁਣ?
ਹਾਂਜੀ ਹਾਂ, ਬਿਲਕੁਲ ਬਿਲਕੁਲ, ਸੋਧਾ ਲਿਆ,
ਤੁਸੀਂ ਤਾਂ ਦੇਸ਼ ਛੱਡ ਕੇ ਨਿਕਲ ਗਏ।
ਬਿਲਕੁਲ ਬਿਲਕੁਲ,
ਤੁਹਾਡੇ ਨਾਲ ਦੇ ਜਿਹੜੇ ਦੋ ਸਾਥੀ ਸੀ ਉਹ ਪਿੱਛੇ ਰਹਿ ਗਏ, ਉਹ ਤਾਂ ਗ੍ਰਿਫਤਾਰ ਹੋ ਗਏ।
ਗ੍ਰਿਫਤਾਰ ਹੋ ਗਏ, ਬਿਲਕੁਲ ਬਿਲਕੁਲ।
ਹਾਲਾਂਕਿ ਤੁਹਾਡੇ ਤੇ ਵੀ ਉਹੀ ਪਰਚਾ, ਪਰ ਤੁਸੀਂ ਪੁਲਿਸ ਦੇ ਹੱਥੇ ਨਹੀਂ ਆਏ, ਤੁਸੀਂ ਤਾਂ ਨਿਕਲ ਗਏ ਪਹਿਲਾਂ ਹੀ,
ਤੁਸੀਂ ਕਹਿੰਦੇ ਹੋ ਵੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿਉਂਕਿ ਉਹ ਪਰਿਵਾਰਾਂ ਵਾਲੇ ਸੀਗੇ।
ਪਰਿਵਾਰਾਂ ਵਾਲੇ ਸੀ।
ਹੂੰ
ਦੇਖੋ ਜਦੋਂ ਜਸਪ੍ਰੀਤ ਕੋਈ ਵੀ ਆ, ਤੁਸੀਂ ਹੋ, ਮੈਂ ਆ ਜਾਂ ਕੋਈ ਹੋਰ ਵੀ ਹੈਗਾ ਆ, ਬੰਦਾ ਪਰਿਵਾਰ ਸੋਚਦਾ।
ਹੂੰ ਸਭ ਤੋਂ ਪਹਿਲਾਂ ਬੰਦਾ ਆਪਦਾ ਪਰਿਵਾਰ ਦੇਖਦਾ, ਬਿਲਕੁਲ।
ਔਰ ਕਿਉਂ ਨਾ ਸੋਚੇ ਪਰਿਵਾਰ ਦੇ ਬਾਰੇ, ਮੈਂ ਇਹ ਗੱਲ ਅੱਗੇ ਦੱਸਦਾ।
ਹੂੰ
ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤਾਂ ਕਹਿ ਕੇ ਚੱਲਦੇ ਬਣੇ ਕਿ ਯਾਰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਉੱਥੇ ਕੀਤਾ ਕਿਉਂ ਨਹੀਂ।
ਬਿਲਕੁਲ।
ਹੁਣ ਉਹਨਾਂ ਦੀ ਗੱਲ ਕਰਦਾ ਮੈਂ, ਜੇ ਤੁਸੀਂ ਕਮਲ ਕੌਰ ਭਾਬੀ ਨੂੰ ਸੋਧਾ ਲਾਇਆ ਜਾਂ ਝਟਕਾਇਆ ਤਾਂ ਤੁਸੀਂ ਹੁਣ ਇਹ ਥੋੜ੍ਹੀ ਹੈ ਕਿ ਤੁਸੀਂ ਇੰਡੀਆ ਦੇ ਵਿੱਚ ਬੈਠ ਕੇ ਕੋਈ ਕੰਮ ਕਰ ਲੋਗੇ ਜਾਂ ਪੰਜਾਬ 'ਚ ਤੁਸੀਂ ਆ ਜਾਓਗੇ।
ਹੂੰ ਹਾਂ ਬਿਲਕੁਲ
ਜੇ ਜਦੋਂ ਆਓਗੇ ਉਦੋਂ ਤੁਹਾਡੀ ਅਰੈਸਟ ਪੈ ਜਾਣੀ ਹੈ।
ਬਿਲਕੁਲ।
ਹੁਣ ਤੁਸੀਂ ਕਿੱਥੇ ਬੈਠੇ ਹੋ ਕਿੱਥੇ, ਇਹ ਕਿਸੇ ਨੂੰ ਨਹੀਂ ਪਤਾ, ਪਰ ਜਿਹੜੇ ਤੁਹਾਡੇ ਨਾਲ ਵਾਲੇ ਸਿੰਘ ਸੀ ਉਹ ਤਾਂ ਫਸ ਗਏ ਨਾ, ਉਹਨਾਂ ਦੀ ਤਾਂ ਹੁਣ ਉਮਰ ਜੇਲ੍ਹ ਦੇ ਵਿੱਚ ਜਾਊਗੀ।
ਹੂੰ ਬਿਲਕੁਲ। ਹੂੰ
ਹਾਲਾਂਕਿ ਕਮਲ ਕੌਰ ਦੇ ਮਾਮਲੇ 'ਚ ਇਹ ਨਹੀਂ ਹੁਣ ਪਤਾ, ਕਿਉਂਕਿ ਤਿੰਨੇ ਜਣੇ ਸੀ ਇਹ, ਵੀ ਕਿਹਨੇ ਜ਼ਿਆਦਾ ਅਟੈਂਪਟ ਕਰਕੇ ਉਹਨੂੰ ਮਾਰਿਆ, ਜਿਵੇਂ ਕਿਹਾ ਗਿਆ ਨਾ ਵੀ ਗਲਾ ਘੁੱਟਿਆ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਕਿਹਨੇ ਕੁੱਟਿਆ ਤਿੰਨਾਂ ਚੋਂ ਉਹ ਨਹੀਂ ਪਤਾ,
ਦੋਸ਼ੀ ਤਾਂ ਕਾਨੂੰਨ ਦੇ ਮੁਤਾਬਕ ਦੋਸ਼ੀ ਤਾਂ ਤਿੰਨੇ ਹੀ ਨੇ ਨਾ।
ਦੋਸ਼ੀ ਤਿੰਨੇ ਹੋ ਗਏ ਹਨਾ।
ਹੂੰ
ਵੀ ਹੁਣ ਉਹਦੇ 'ਚ ਮੈਂ ਇਹ ਕਹਿ ਰਿਹਾ ਵੀ ਅੰਮ੍ਰਿਤਪਾਲ ਮਹਿਰੋਂ ਦਾ ਪਤਾ ਨਹੀਂ ਕਿੰਨਾ ਕੁ ਰੋਲ ਹੈ ਕਿ ਉਹਨਾਂ ਨੇ ਉਹ ਗਲਾ ਘੁੱਟਿਆ ਜਾਂ ਦੂਜੇ ਸਿੰਘਾਂ ਨੇ ਗਲਾ ਘੁੱਟਿਆ, ਇਹ ਇੱਕ ਚਲੋ ਵੱਖਰਾ ਕਾਨੂੰਨੀ ਵਿਸ਼ਾ ਉਹਨਾਂ ਦਾ।
ਬਿਲਕੁਲ ਜੀ।
ਦੂਜੇ ਪਾਸੇ ਸਵਾਲ ਇਹ ਬਣਦਾ ਕਿ ਭਾਈ ਸੰਦੀਪ ਸਿੰਘ ਸਨੀ ਨੇ ਸੋਧਾ ਲਾਇਆ, ਸੁਧੀਰ ਸੂਰੀ ਨੂੰ ਮਾਰਿਆ ਜਦੋਂ, ਉਸ ਤੋਂ ਬਾਅਦ ਫਿਰ ਜੇਲ੍ਹ ਦੇ ਵਿੱਚ ਸੂਬਾ ਸਰਹੰਦ, ਉਹਨੂੰ ਉਹਦਾ ਕੁਟਾਪਾ ਕੀਤਾ ਤੇ ਉਹਦੀ ਵੀ ਬਾਅਦ ਚੋਂ ਮੌਤ ਹੋਈ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਹੁਣ ਸੰਦੀਪ ਸਨੀ ਨੇ ਠੀਕ ਹੈ ਉਹੀ ਜਜ਼ਬਾਤੀ ਹੋ ਕੇ ਦੋਨੋਂ ਮੌਕਿਆਂ ਤੇ ਉਹਨਾਂ ਨੇ ਆਪਣਾ ਉਹ ਕੰਮ ਕੀਤਾ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣੀ ਚਾਹੁੰਦੇ ਸੀ ਜਾਂ ਉਹ ਕਹਿੰਦੇ ਸੀ ਵੀ ਇਦਾਂ ਹੋਣਾ ਚਾਹੀਦਾ।
ਹੂੰ ਜੀ।
ਹੁਣ ਸਵਾਲ ਇਹ ਹੈ ਕਿ ਭਾਈ ਸੰਦੀਪ ਸਿੰਘ ਸਨੀ ਨੇ ਇਹ ਦੋ ਸੋਧੇ ਲਾਏ ਜਾਂ ਹਾਂ ਦੋ ਸੋਧੇ ਲਾਏ ਹੈ ਨਾ, ਔਰ ਸੂਬਾ ਸਰਹੰਦ ਵਾਲਾ ਤਾਂ ਬਾਲਾ ਹੀ ਉਹ ਗ੍ਰੇਟ ਇੱਕ ਸੀਗਾ ਕਿ ਬੜਾ ਆਪਣੀ ਕੌਮ 'ਚ ਤਾਂ ਉਹਨੂੰ ਮਹਾਨ ਗਿਣਿਆ ਜਾਊਗਾ, ਬਹੁਤ ਮਹਾਨ ਕਾਰਜ ਸੀਗਾ।
ਕਾਰਜ ਕੀਤੇ ਨੇ ਸਿੱਖ ਇਤਿਹਾਸ ਦੇ ਹਿਸਾਬ ਨਾਲ, ਉਹ ਕਾਰਜ ਕਹਿੰਦੇ ਨੇ। ਹੂੰ ਬਿਲਕੁਲ। ਹੂੰ ਹਾਂ ਬਿਲਕੁਲ ਬਿਲਕੁਲ, ਮਹਾਨ ਗਿਣੇ।
ਪਰ ਅਸੀਂ ਕੀ ਦਿੱਤਾ ਭਾਈ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਰਿਟਰਨ ਦੇ ਵਿੱਚ?
ਹੂੰ ਤੁਸੀਂ ਤਰਨਤਾਰਨ ਵਾਲੀਆਂ ਚੋਣਾਂ ਦੀ ਗੱਲ ਕਰਦੇ ਹੋ ਜੀ?
ਮੈਂ ਗੱਲ ਕਰਦਾ ਹੁਣ ਇਹ ਥੋੜੀ ਆ ਕਿ ਹੁਣ ਭਾਈ ਸੰਦੀਪ ਸਿੰਘ ਸਨੀ ਉਦੋਂ ਤਾਂ ਕਮਾਉਂਦਾ ਸੀ ਨਾ,
ਬਿਲਕੁਲ, ਪਰਿਵਾਰ ਚੱਲ ਰਿਹਾ ਸੀ ਉਦੋਂ।
ਆਪਣੀ ਦੁਕਾਨ ਚਲਾਉਂਦੇ ਸੀ, ਠੀਕ ਆ ਉਹਨਾਂ ਦੇ ਦੋ ਭਰਾ ਹੈਗੇ ਨੇ, ਉਹ ਉਹਨਾਂ ਦਾ ਟੱਬਰ ਵੀ ਸਾਂਭਦੇ ਨੇ, ਪਰ ਅਸੀਂ ਕੀ ਦੇ ਰਹੇ ਹਾਂ ਉਹਨਾਂ ਨੂੰ?
ਹੂੰ
ਅਸੀਂ ਕੋਈ ਮਾਲੀ ਮਦਦ ਕਰਨ ਗਏ ਹਾਂ ਅਸੀਂ ਉਹਨਾਂ ਦੀ ਵੀ ਨਹੀਂ ਤੁਸੀਂ ਕੌਮ ਦੇ ਲਈ ਇੰਨਾ ਮਹਾਨ ਕਾਰਜ ਕੀਤਾ, ਤੁਸੀਂ ਜੇਲ੍ਹ ਚੋਂ ਤੁਸੀਂ ਅਗਲੀ ਉਮਰ ਜੇਲ੍ਹ 'ਚ ਹੀ ਰਹਿਣਾ ਤੁਸੀਂ ਨੇ, ਤੇ ਅਸੀਂ ਤੁਹਾਡੇ ਪਰਿਵਾਰਾਂ ਨੂੰ ਸਾਂਭਦੇ ਹਾਂ।
ਹੂੰ ਹੂੰ
ਕਿਸੇ ਨੇ ਲਈ ਜ਼ਿੰਮੇਵਾਰੀ ਹੈ? ਕਿਸੇ ਸੰਗਤ ਦੇ ਵਿੱਚੋਂ ਕਿਸੇ ਨੇ ਲਈ ਹੋਵੇ?
ਹੂੰ
ਦੂਜੀ ਗੱਲ ਇਹ, ਚਲੋ ਇਹ ਤਾਂ ਹੋ ਗਿਆ ਕਿ ਤੁਸੀਂ ਪਰਿਵਾਰ ਦੀ ਮਦਦ ਕਰੋਗੇ ਆਰਥਿਕ ਰੂਪ ਦੇ ਨਾਲ, ਚਲੋ ਮੰਨ ਲਿਆ ਤੁਹਾਡੇ ਕੋਲ ਪੈਸੇ ਨਹੀਂ ਜੀ, ਅਸੀਂ ਤਾਂ ਕਰਕੇ ਉਹਨਾਂ ਦੀ ਮਦਦ ਨਹੀਂ ਕਰ ਸਕੇ।
ਜੀ।
ਤੁਹਾਡੇ ਕੋਲ ਵੋਟ ਤਾਂ ਹੈਗੀ ਸੀ ਨਾ, ਤੁਹਾਡੀ ਵੋਟ ਤਾਂ ਫ੍ਰੀ ਸੀ, ਵੋਟ ਪਾਉਣ ਦੇ ਲਈ ਤਾਂ ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਸੀ ਨਾ, ਤੇ ਤੁਸੀਂ ਵੋਟ ਤਾਂ ਪਾ ਕੇ ਤਰਨ ਤਾਰਨ ਦੇ ਵਿੱਚ ਉਹਨਾਂ ਦੇ ਭਰਾ ਮਨਦੀਪ ਸਿੰਘ ਨੂੰ ਜਿਤਾ ਸਕਦੇ ਸੀ ਕਿ ਨਹੀਂ ਜਿਤਾ ਸਕਦੇ ਸੀ?
ਹੂੰ ਹੂੰ ਬਿਲਕੁਲ।
ਜੇ ਤੁਸੀਂ ਸਮਝਦੇ ਹੋ ਕਿ ਐਡੇ ਵੱਡੇ ਕਾਰਜ ਉਹਨਾਂ ਨੇ ਕੀਤੇ ਤਾਂ ਤੁਸੀਂ ਆਰਥਿਕ ਮਦਦ ਛੱਡੋ, ਮੈਂ ਕਹਿੰਦਾ ਯਾਰ ਤੁਸੀਂ ਵੋਟ ਤਾਂ ਪਾ ਸਕਦੇ ਸੀ।
ਹੂੰ ਹੂੰ
ਫਿਰ ਜਿਹੜੇ ਜਿਸ ਸਮਾਜ ਦੇ ਵਿੱਚ ਇੱਕ ਪਾਸੇ ਐਦਾਂ ਹੋਣ ਕੰਮ ਹੋਣ ਤੇ ਦੂਜੇ ਪਾਸੇ ਲੋਕ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਵੋਟ ਤੱਕ ਨਾ ਪਾਉਣ, ਜਿਤਾ ਤੱਕ ਨਾ ਦੇਣ, ਤੇ ਫਿਰ ਕਿਹਦੇ ਲਈ ਬੰਦਾ ਕਰੇ?
ਹੂੰ ਹੂੰ
ਇਹ ਉੱਥੇ ਚਲਿਆ ਗਿਆ ਹੁਣ ਜਲੰਧਰ ਵਾਲੇ ਤੇ।
ਤੁਸੀਂ ਕਹਿੰਦੇ ਹੋ ਵੀ ਤੁਸੀਂ ਕਹਿੰਦੇ ਹੋ ਵੀ ਸਣੀ ਨੇ ਪੰਥ ਲਈ ਇਹ ਕਾਰਜ ਕੀਤਾ, ਪਰ ਪੰਥ ਨੇ ਰਿਵਰਟ ਨਹੀਂ ਕੀਤਾ ਕੁਛ।
ਹਾਂ, ਕੀ ਕੀਤਾ?
ਹੂੰ
ਪੰਥ ਇੱਕ ਪਾਸੇ ਛੱਡ ਦੋ, ਚਲੋ ਤਰਨ ਤਾਰਨ ਦੇ ਲੋਕਾਂ ਦੇ ਤੇ ਹੀ ਰੱਖ ਲਓ ਆਪਾਂ।
ਹੂੰ ਬਿਲਕੁਲ।
ਹੁਣ ਉਹ ਅੰਮ੍ਰਿਤਸਰ ਰਹਿੰਦੇ ਨੇ, ਤਰਨ ਤਾਰਨ ਤੇ ਅੰਮ੍ਰਿਤਸਰ ਕੋਈ ਦੂਰ ਥੋੜੀ ਹੈ, ਇੱਕ ਮਿੱਕੇ ਨੇ।
ਹੂੰ ਪਰ ਰਾਓ ਸਰ, ਇਹ ਵੱਡੀ ਗੱਲ ਇਹ ਹੈ ਵੀ ਜੇ ਆਪਾਂ ਸੋਸ਼ਲ ਮੀਡੀਆ ਤੇ ਦੇਖੀਏ, ਜਦੋਂ ਕੋਈ ਅਜਿਹਾ ਕਾਰਜ ਹੁੰਦਾ ਤੇ ਲੋਕ ਉਹਦੀ ਸ਼ਲਾਘਾ ਬਹੁਤ ਕਰਦੇ ਨੇ।
ਉਹ ਸੋਸ਼ਲ ਮੀਡੀਆ ਤੇ ਹੈ ਨਾ, ਤੁਹਾਡਾ ਕੋਈ ਕੀ ਕਰਦੇ ਨੇ?
ਤੁਸੀਂ ਕਹਿੰਦੇ ਹੋ ਵੀ ਸ਼ਲਾਘਾ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰਦੇ।
ਸਿਰਫ ਕਮੈਂਟਬਾਜ਼ੀ ਕਰ ਦੇਣਗੇ, ਚਾਰ ਪੋਸਟਾਂ ਪਾ ਦੇਣਗੇ।
ਹੂੰ
ਹੋਰ ਉਸ ਤੋਂ ਇਲਾਵਾ ਇਹ ਦੇਖੋ ਜਸਪ੍ਰੀਤ, ਉਹਨਾਂ ਲੋਕਾਂ ਦਾ ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ, ਪੋਸਟਾਂ ਪਾਉਂਦੇ ਨੇ, ਉਹਨਾਂ ਦਾ ਰੋਲ ਕੀ ਹੈ? ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਨੂੰ ਸਵਾਰਨ ਦੇ ਲਈ ਕੀਤਾ ਕੀ ਹੈ? ਜ਼ੀਰੋ।
ਹੂੰ
ਸਿਰਫ ਪੋਸਟਾਂ ਪਾਉਣੀਆਂ ਨੇ। ਪੋਸਟਾਂ ਵੀ ਕਿਉਂ ਪੈਂਦੀਆਂ ਨੇ ਜ਼ਿਆਦੇ? ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਵਿਊਜ਼ ਦੇ ਲਈ ਅਸੀਂ ਵੋਟਾਂ ਪਾਉਣੀਆਂ, ਅਸੀਂ ਦੇਖ ਲੈਂਦੇ ਹਾਂ ਵੀ ਇੱਧਰਲੇ ਪਾਸੇ ਨੂੰ ਜੇ ਅਸੀਂ ਪੋਸਟ ਕਰਕੇ ਪਾ ਦਈਏ ਤਾਂ ਸਾਡੇ ਵਿਊ ਬਹੁਤ ਆ ਜਾਣਗੇ, ਸਾਡੀ ਚੜ੍ਹਾਈ ਹੋ ਜੂਗੀ ਸੋਸ਼ਲ ਮੀਡੀਆ ਤੇ।
ਪਰ ਹੁਣ ਨਵਾਂ ਨਵਾਂ ਤੁਸੀਂ ਦੇਖਿਆ ਹੋਊਗਾ ਵੀ ਪੰਜਾਬ ਯੂਨੀਵਰਸਿਟੀ 'ਚ ਇੱਕ ਬਹੁਤ ਨਿੱਕੀ ਉਮਰ ਦੀ ਕੁੜੀ ਨੇ ਪੰਜਾਬ ਪੁਲਿਸ ਦੇ ਕਿਸੇ ਵਲੰਟੀਅਰ ਨੂੰ ਕਿਹਾ ਕਿ ਮੇਰੀ ਬਾਂਹ ਛੱਡ, ਉਹ ਵੀ ਅੱਜ ਕੱਲ੍ਹ ਬਹੁਤ ਹਾਈਲਾਈਟ ਆ।
ਹਾਂ, ਉਹ ਹਾਈਲਾਈਟ ਆ। ਉਹ ਫੇਰ ਉੱਥੇ ਹੀ ਸਮਾਜ ਤੇ ਸਵਾਲ ਆ ਗਿਆ ਨਾ ਕਿ ਤੁਸੀਂ ਇਹ ਕਹਦੇ ਹੋ ਠੀਕ ਆ ਉਹ ਕੁੜੀ ਚਲੋ ਡਰੀ ਨਹੀਂ, ਪਰ ਉਹਦਾ ਇੱਕ ਵੱਖਰਾ ਵਿਸ਼ਾ ਵੀ ਸੀ, ਉੱਥੇ ਉਹ ਕੁੜੀ ਪੁਲਿਸ ਨੂੰ ਕਿਸੇ ਹੋਰ ਤਰੀਕੇ ਨਾਲ ਹੈਂਡਲ ਵੀ ਕਰ ਸਕਦੇ ਸੀ।
ਹੂੰ
ਹੁਣ ਇੱਕ ਕੁੜੀ ਨੇ ਪੁਲਿਸ ਵਾਲਿਆਂ ਨੂੰ ਇਹ ਕਹਿਤਾ, ਉਹ ਵੀ ਆਪਣੀ ਯੂਨੀਵਰਸਿਟੀ ਦੇ ਗੇਟ ਤੇ, ਕਿ ਬਾਂਹ ਛੱਡ ਨਹੀਂ ਤਾਂ ਹਿਸਾਬ ਲਾ ਲਈ, ਮੈਂ ਤੈਨੂੰ ਦੇਖ ਲੂੰ।
ਹੂੰ ਹਾਂ, ਹਿਸਾਬ ਲਾ ਲਓ। ਹੂੰ
ਅਸੀਂ ਉਸ ਕੁੜੀ ਨੂੰ ਇੱਕ ਬਹੁਤ ਵੱਡਾ ਪ੍ਰਚਾਰਿਆ ਸੀ,
ਹੂੰ ਮਾਈ ਭਾਗੋ ਦਾ ਪੁਰਸਕਾਰ ਦਿੱਤਾ।
ਦਲਜੀਤ ਨੇ ਵੀ ਕੀਤਾ ਤੇ ਮਾਨ ਸਾਹਿਬ ਉਹਨਾਂ ਨੇ, ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਮਾਈ ਭਾਗੋ ਦਾ ਪੁਰਸਕਾਰ ਵੀ ਦੇਤਾ ਸਿਰਫ ਇੱਕ ਬਾਂਹ ਛੱਡ ਕਹਿਣ ਦੇ ਨਾਲ।
ਹੂੰ ਹੂੰ
ਬਈ ਕੁਲਵਿੰਦਰ ਕੌਰ ਕਿੱਥੇ ਗਈ CISF ਵਾਲੀ, ਜਿਹਨੇ ਮੋਹਾਲੀ ਏਅਰਪੋਰਟ ਦੇ ਉੱਤੇ ਕੰਗਣਾ ਰਣੌਤ ਦੇ ਜਿਹਨੇ ਥੱਪੜ ਤੱਕ ਮਾਰਤਾ ਸੀ, ਤੇ ਕੁਲਵਿੰਦਰ ਕੌਰ ਨੂੰ ਕਿਉਂ ਨਹੀਂ ਤੁਸੀਂ ਦੇ ਸਕੇ ਮਾਈ ਭਾਗੋ ਵਾਲਾ?
ਹਾਂ, ਕੰਗਨਾ ਦੇ, ਬਿਲਕੁਲ ਬਿਲਕੁਲ ਦੀ ਕੋਈ ਬਾਤ ਨਹੀਂ ਪੁੱਛ ਰਹੇ। ਬਿਲਕੁਲ।
ਹੁਣ ਇੱਥੇ ਹਿਸਾਬ ਲਾਵੇ ਲੋਕ ਵੀ ਹਿਸਾਬ ਲਾਉਣ ਵੀ ਕਿਹਦੀ ਜ਼ਰੂਰਤ ਜ਼ਿਆਦਾ ਵੱਡੀ ਸੀ, ਕੁਲਵਿੰਦਰ ਕੌਰ ਦੀ ਜਾਂ ਇਸ ਧੀ ਦੀ, ਬੇਟੀ ਦੀ।
ਰੀਲ ਤੇ ਰੀਅਲ 'ਚ ਫਰਕ ਲੋਕ ਸਮਝਦੇ ਆ।
ਫਰਕ ਸਮਝਦੇ, ਫਰਕ ਸਮਝਦੇ।
ਹੂੰ, ਬਿਲਕੁਲ ਸਹੀ ਹੈ।
ਕੁਲਵਿੰਦਰ ਕੌਰ ਦਾ ਮੈਂ ਕਹਿੰਦਾ ਅੱਜ ਲੋਕਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਉਹ ਹੈ ਕਿੱਥੇ ਹੈ।
ਭੁੱਲ ਗਏ, ਭੁੱਲ ਗਏ, ਬਿਲਕੁਲ ਸਹੀ ਗੱਲ ਤੁਹਾਡੀ।
ਜਸਪ੍ਰੀਤ, ਹਲੇ ਤੱਕ ਜਿਹੜੀ ਜਾਣਕਾਰੀ ਹੈ ਨਾ, ਹਲੇ ਤੱਕ ਉਹ ਕੁੜੀ ਸਸਪੈਂਡ ਚੱਲ ਰਹੀ ਹੈ, ਹਲੇ ਤੱਕ ਉਹਨੂੰ ਸ਼ਾਇਦ ਰੀਜੁਆਇਨ ਕਰਾਇਆ ਨਹੀਂ।
ਹੂੰ
ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ, ਸਾਲ ਦੇ ਨੇੜੇ ਹੋਣ ਵਾਲਾ ਹੋ ਗਿਆ, ਵੱਧ ਹੀ ਹੋ ਗਿਆ ਹੋਊਗਾ।
ਤੁਹਾਡੇ ਕਹਿਣ ਦੇ ਮੁਤਾਬਕ ਜਦੋਂ ਬੰਦਾ ਮੌਕੇ ਤੇ ਇਹੋ ਜਿਹੀ ਕੋਈ ਘਟਨਾ ਦੇ ਉੱਤੇ ਕੋਈ ਰਿਐਕਟ ਕਰਦਾ ਤਾਂ ਉਦੋਂ ਬਾਅਦ ਉਹਦੀ ਪੁੱਛ ਪ੍ਰਤੀਤ ਹੁਣ ਬੰਦ ਕਰ ਦੇ।
ਪੁੱਛ ਪੜਤੀਤ ਕੋਈ ਨਹੀਂ, ਅਸੀਂ ਮੌਕੇ ਤੇ ਸਵਾਲ ਤਾਂ ਅਸੀਂ ਕਰ ਦਿੰਨੇ ਆ।
ਹੂੰ
ਹੁਣ ਮਹਿਰੋਂ ਸਾਹਿਬ ਨੇ ਸਵਾਲ ਤਾਂ ਖੜਾ ਕਰਤਾ ਕਿ ਉੱਥੇ ਜਿਹੜੇ ਲੋਕ ਖੜੇ ਸੀ, ਮੈਨੂੰ ਸ਼ਰਮ ਆਉਂਦੀ ਆ ਤੁਹਾਡੇ ਤੇ, ਤੁਸੀਂ ਦਸਤਾਰਾਂ ਬੰਨੀਆਂ ਹੋਈਆਂ ਸੀ, ਤੁਸੀਂ ਮੌਕੇ ਤੇ ਸੋਧਾ ਕਿਉਂ ਨਾ ਲਾਇਆ?
ਹੂੰ ਹੂੰ
ਬਈ ਜਿਨ੍ਹਾਂ ਨੇ ਲਾਏ ਨੇ ਉਹਨਾਂ ਦੇ ਨਾਲ ਤੁਸੀਂ ਕਿੰਨਾ ਖੜੇ ਹੋ?
ਬਿਲਕੁਲ।
ਹੁਣ ਮਹਿਰੋਂ ਸਾਹਿਬ ਨੇ ਪ੍ਰਚਾਰ ਕਿੰਨਾ ਕੁ ਕੀਤਾ ਮੈਨੂੰ ਨਹੀਂ ਪਤਾ ਭਾਈ ਮਨਦੀਪ ਸਿੰਘ ਸਨੀ ਦਾ, ਠੀਕ ਆ ਮੰਨਿਆ ਉਹ ਇੱਥੇ ਹੈ ਨਹੀਂ ਸੀ, ਪਰ ਜਿਵੇਂ ਉਹ ਹੁਣ ਵਾਇਸ ਨੋਟ ਪਾਉਂਦੇ ਨੇ, ਕੋਈ ਵੀਡੀਓ ਬਣਾ ਕੇ ਕੋਈ ਵਾਇਸ ਨੋਟ ਪਾ ਕੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਭਾਈ ਮਨਦੀਪ ਸਿੰਘ ਅਪੀਲ, ਹਾਂ ਕਿ ਭਾਈ ਪਾਓ, ਇਸ ਬੰਦੇ ਦੇ ਭਰਾ ਨੇ ਕੀ ਨਹੀਂ ਕੀਤਾ ਸਾਡੇ ਲਈ, ਸਾਡੀ ਕੌਮ ਲਈ ਕੀ ਨਹੀਂ ਕੀਤਾ।
ਹੂੰ ਜੀ, ਅਪੀਲ ਹਾ ਦਾ ਨਾਅਰਾ ਤਾਂ ਮਾਰਨਾ ਚਾਹੀਦਾ ਸੀ। ਹੂੰ
ਜੇ ਅਸੀਂ ਮਨਦੀਪ ਸਿੰਘ ਨੂੰ ਨਹੀਂ ਜਿਤਾ ਰਹੇ ਤਾਂ ਫੇਰ ਸਾਡੇ ਤੇ ਲੱਖ ਲਾਹਨਤ ਹੈ।
ਹੂੰ ਬਿਲਕੁਲ।
ਹੁਣ ਜਦੋਂ ਇੱਕ ਪਾਸੇ ਇਸ ਤਰੀਕੇ ਦੇ ਨਾਲ ਇਗਨੋਰ ਹੋ ਰਹੇ ਨੇ ਬੰਦੇ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਪਰਿਵਾਰਕ ਬੰਦੇ ਖੜੇ ਨੇ ਉਹ ਜਾ ਕੇ ਉਹਦਾ ਕਤਲ ਕਰ ਦੇਣ, ਉਹਨੂੰ ਸੋਧਾ ਮੌਕੇ ਤੇ ਲਾ ਦੇਣ, ਫਿਰ ਉਹਨਾਂ ਦਾ ਬੱਚੇ ਕੌਣ ਪਾਲੂਗਾ?
ਹਾਂ ਬਿਲਕੁਲ। ਹੂੰ
ਬੱਚੇ ਤਾਂ ਇੱਕ ਤਰੀਕੇ ਦੇ ਨਾਲ ਅਨਾਥ ਹੀ ਹੋ ਜਾਣਗੇ ਨਾ।
ਬਿਲਕੁਲ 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 ਜੀ।
ਫਿਰ ਉਹ ਦੂਜੇ ਪਾਸੇ ਉਹੀ ਕੁੜੀ ਵਾਲੀ ਗੱਲ ਕਰ ਰਹੇ ਆ ਕਿ ਜੇ ਸਮਾਜ ਆ ਸਾਡਾ, ਦੇਖੋ ਕਿ ਉਹ ਸਿਰਫ ਇੱਕ ਬਾਂਹ ਛੱਡ ਨੂੰ ਕਹਿ ਕੇ ਤੁਸੀਂ ਮਾਨ ਸਾਹਿਬ ਦੇ ਵੀ ਵਾਰੇ ਨਿਆਰੇ ਨੇ, ਦੇਖੋ ਇਹਨਾਂ ਨੇ ਵੀ ਹੱਦ ਕਰਤੀ, ਮਾਈ ਭਾਗੋ ਦੇ ਨਾਲ ਤੁਲਨਾ ਕਰਤੀ, ਮਾਈ ਭਾਗੋ ਦਾ ਅਵਾਰਡ ਉਸ ਬੇਟੀ ਨੂੰ ਦੇਤਾ ਤੇ ਕੁਲਵਿੰਦਰ ਕੌਰ ਨੂੰ ਕਿਉਂ ਨਹੀਂ ਦਿੱਤਾ?
ਹੂੰ ਹੂੰ ਬਿਲਕੁਲ ਬਿਲਕੁਲ।
ਸਵਾਲ ਤਾਂ ਇਹ ਹੈ।
ਜਿਹਨੇ ਕੰਗਣਾ ਰਣੌਤ ਵਰਗੀ ਦੇ ਜਾ ਕੇ ਥੱਪੜ ਮਾਰਿਆ, ਉਹ ਯਾਰ ਸੌਖੀ ਗੱਲ ਥੋੜ੍ਹੀ ਸੀ।
ਬਿਲਕੁਲ। ਜਿਹਨੇ ਆਪਦੇ ਰੁਜ਼ਗਾਰ ਨਹੀਂ ਦੇਖਿਆ ਗਿਆ, ਰੋਟੀ ਜਿਹੜੀ ਨੌਕਰੀ ਤੇ ਸੀ।
ਨੌਕਰੀ, ਹਾਂ ਉਹਨੇ ਬਿਲਕੁਲ ਉਹਦੀ ਨੌਕਰੀ ਗਈ।
ਬਿਲਕੁਲ।
ਹੁਣ ਕਿੰਨੇ ਕੁ ਲੋਕ ਉਹਦੇ ਘਰੇ ਜਾਂਦੇ ਨੇ ਕੁਲਵਿੰਦਰ ਕੌਰ ਦੇ ਵੀ ਬਈ ਤੈਨੂੰ ਪੈਸੇ ਨਹੀਂ ਮਿਲ ਰਹੇ, ਅਸੀਂ ਤੇਰੀ ਮਦਦ ਕਰਦੇ ਹਾਂ। ਕਿੰਨੇ ਕੁ ਕਿਸਾਨ ਆਗੂ ਗਏ ਨੇ ਅੱਜ ਤੱਕ?
ਹੂੰ। ਬਿਲਕੁਲ।
ਮੈਂ ਕਹਿੰਦਾ ਇੱਕ ਨਹੀਂ ਗਿਆ ਹੋਣਾ ਅੱਜ ਤੱਕ। ਉਹ ਮੌਕੇ ਤੇ ਮੌਕੇ ਤੇ ਆ ਜਿਹੜੀ ਕਾਲ ਕਰ ਲਈ ਜਾਂ ਹਾਲ ਚਾਲ ਪੁੱਛ ਲਿਆ, ਉਹ ਠੀਕ ਹੈ,
ਤੱਤੇ ਘਾਹ ਸਾਰਾ ਕੁਝ ਹੋਈ ਜਾਂਦਾ, ਉਸ ਤੋਂ ਬਾਅਦ ਠੰਡੇ ਬਸਤੇ ਪੈ ਜਾਂਦੀ ਗੱਲ।
ਉਸ ਤੋਂ ਬਾਅਦ ਠੰਡੇ ਬਸਤੇ ਪੈ ਜਾਂਦਾ ਆ। ਫਿਰ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਦੋਂ ਖੇਤੀ ਕਾਨੂੰਨ ਦੇ ਖਿਲਾਫ ਧਰਨੇ ਚੱਲ ਰਹੇ ਸੀ, ਉਦੋਂ ਅਸੀਂ ਲੋਕਾਂ ਨੇ ਕੀ ਕਿਹਾ, ਜਾਂ ਸਾਡੇ ਕਿਸਾਨ ਆਗੂਆਂ ਨੇ ਜਾਂ ਅਸੀਂ ਲੋਕਾਂ ਨੇ ਕੀ ਕਿਹਾ ਸੀ?
ਬਿਲਕੁਲ ਜੀ।
ਅਸੀਂ ਨੇ ਅਪੀਲ ਕੀਤੀ ਸੀ ਪੰਜਾਬੀ ਫੌਜੀਆਂ ਨੂੰ, ਵੀਰਾਂ ਨੂੰ, ਕਿ ਯਾਰ ਛੱਡ ਆਓ ਨੌਕਰੀ, ਅਸੀਂ ਪਾਲ ਦਾਂਗੇ, ਅਸੀਂ ਕਿੰਨੀ ਕੁ ਤਨਖਾਹ ਮਿਲਦੀ ਆ ਅਸੀਂ ਦਿਆ ਕਰਾਂਗੇ ਤੁਹਾਨੂੰ ਹਰ ਮਹੀਨੇ।
ਹਾਂ, ਕਿ ਨੌਕਰੀਆਂ ਛੱਡ ਕੇ ਅਸੀਂ ਪਾਲ ਦਾਂਗੇ। ਹੂੰ।
ਮੈਂ ਹੱਦ ਹੈ ਯਾਰ ਤੁਹਾਡੀ, ਤੁਸੀਂ ਆਹ ਪਰਿਵਾਰਾਂ ਦਾ ਨੂੰ ਕੋਈ ਹੈਲਪ ਨਹੀਂ ਕਰ ਸਕਦੇ ਤੁਸੀਂ। ਉਹ ਸਾਡਾ ਤਾਂ ਹਜ਼ਾਰਾਂ ਲੱਖਾਂ ਫੌਜੀ ਬੈਠਾ ਉੱਥੇ, ਤੁਸੀਂ ਕਿਹੜੇ ਪਰਿਵਾਰ ਨੂੰ?
ਤੇ ਜੇ ਉਹ ਛੱਡ ਕੇ ਆਏ ਹੁੰਦੇ ਤੇ ਫਿਰ ਕਿਹਨੇ ਪਾਲਣੀ ਸੀ?
ਔਰ ਇੱਕ ਮੁੰਡਾ ਮੈਨੂੰ ਯਾਦ ਆ, ਮੈਨੂੰ ਹੁਣ ਨਾਂ ਨਹੀਂ ਉਹਦਾ ਯਾਦ ਆ ਰਿਹਾ, ਉਹ ਗੀਤ ਵੀ ਗਾ ਰਿਹਾ ਸੀਗਾ, ਫੌਜੀ ਵੀਰ ਸੀ, ਤੇ ਉਹ ਐਸੇ ਤਰੀਕੇ ਦੇ ਨਾਲ ਉਹ ਡਿਊਟੀ ਛੱਡ ਆਇਆ ਸੀ।
ਹੂੰ। ਹੂੰ।
ਉਹ ਅੱਜ ਤੱਕ ਕਿੱਥੇ ਉਹਦਾ ਕਿਹੜਾ ਸਾਰ ਲੈ ਰਿਹਾ ਬੰਦੇ ਦਾ?
ਬਿਲਕੁਲ।
ਮਤਲਬ ਇਹ ਤੁਸੀਂ ਕਹਿ ਦਿੰਦੇ ਹੋ, ਗਾਹਾਂ ਜਿਹਨੇ ਕਰਨਾ ਹੁੰਦਾ ਉਹਨੂੰ ਪੁੱਛੋ।
ਹਾਂ।
ਔਰ ਨਾਲੇ ਤੁਸੀਂ ਉਦਾਹਰਣ ਆਪਣੇ ਸਾਡੇ ਸਮਾਜ ਨੇ ਕੀ ਦਿੱਤੀ ਹੈ? ਜੇ ਉਦਾਹਰਨਾਂ ਚੰਗੀਆਂ ਦਿੱਤੀਆਂ ਹੋਣ ਫੇਰ ਤਾਂ ਅੱਗੇ ਕੋਈ ਸਟੈਪ ਚੱਕੇ ਵੀ ਹਾਂ ਵੀ ਮੈਂ ਇਹ ਸਟੈਪ ਚੱਕਦਾ, ਮੈਨੂੰ ਆਪਣੇ ਪਰਿਵਾਰ ਦੇ ਲਈ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਂਭ ਲੈਣਗੇ।
ਬਿਲਕੁਲ। ਹਾਂ, ਸਾਂਭ ਲੈਣਗੇ, ਬਿਲਕੁਲ।
ਬੰਦਾ ਜੇਲ੍ਹ 'ਚ ਚਲਿਆ ਜਾਂਦਾ, ਤੁਸੀਂ ਆਪਣੇ ਜੇਬਾਂ 'ਚ ਪਾਉਂਦੇ ਹੋ ਹੱਥ, ਤੁਸੀਂ ਆਪਣੇ ਘਰਾਂ ਨੂੰ ਚਲੇ ਗਏ।
ਹਾਂ, ਆਪਣੇ ਆਪਣੇ ਕੋਲ ਕੋਈ ਉਦਾਹਰਨ ਤਾਂ ਹੋਵੇ ਨਾ, ਆਪਣੇ ਕੋਲ ਕੋਈ ਉਦਾਹਰਨ ਤਾਂ ਹੋਵੇ ਨਾ ਵੀ ਆਹ ਪਰਿਵਾਰ ਪਲ ਰਿਹਾ, ਅਸੀਂ ਵੀ ਤਾਂ ਹੀ ਕੀਤਾ ਹੋਵੇ ਤਾਂ ਸਾਡਾ ਪਰਿਵਾਰ ਵੀ ਪਲ ਜੂਗਾ।
ਹਾਂ ਬਿਲਕੁਲ। ਹੁਣ ਬੰਦੀ ਸਿੰਘਾਂ ਦੀ ਲਾ ਲਓ, ਬੰਦੀ ਸਿੰਘਾਂ ਦਾ ਤੁਸੀਂ ਦੇਖ ਲਓ, ਅਸੀਂ ਕਿੰਨੇ ਕੁ ਲੋਕ ਆ ਜਿਹੜੇ ਅਸੀਂ ਸੋਸ਼ਲ ਮੀਡੀਆ ਤੇ ਕਰੀ ਜਾਂਦੇ ਆ ਬੰਦੀ ਸਿੰਘ ਬੰਦੀ ਸਿੰਘ, ਕਿੰਨੇ ਕੁ ਲੋਕ ਆ ਜਿਹੜੇ ਬੰਦੀ ਸਿੰਘਾਂ ਦੇ ਘਰੇ ਜਾ ਕੇ ਆਏ ਆ ਅੱਜ ਤੱਕ ਅਸੀਂ?
ਹਾਂ, ਬਿਲਕੁਲ ਸਹੀ ਗੱਲ। ਹੂੰ। ਬਿਲਕੁਲ ਸਹੀ ਹੈ ਤੁਹਾਡੀ।
ਕੋਈ ਦਵਿੰਦਰਪਾਲ ਸਿੰਘ ਭੁੱਲਰ ਦੇ ਗਿਆ ਹੋਵੇ, ਜੋ ਹਵਾਰਾ ਸਾਹਿਬ ਦੇ ਗਿਆ ਹੋਵੇ, ਹੋਰ ਜਿਹੜੇ ਰਾਜੋਆਣਾ ਸਾਹਿਬ ਨੇ ਉਹਨਾਂ ਦੇ ਘਰੇ ਅਸੀਂ ਗਿਆ ਹੋਵੇ।
ਹੂੰ।
ਰਾਜੋਆਣਾ ਦੀ ਸਿਸਟਰ ਕਿੰਨੀ ਵਾਰ ਖੜੀ ਹੋ ਗਈ ਚੋਣਾਂ 'ਚ, ਕਿੰਨੀ ਕੁ ਵਾਰ ਜਿਤਾਇਆ ਲੋਕਾਂ ਨੇ?
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਹੈ।
ਉਹ ਤਾਂ ਬਹੁਤ ਵੱਡਾ ਕਾਰਜ ਸੀ ਜਿਹੜਾ ਉਹਨਾਂ ਨੇ ਕੀਤਾ, ਤੇ ਫਿਰ ਅਸੀਂ ਤਾਂ ਉਹ ਨਹੀਂ ਜਿਤਾ ਸਕੇ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਮਹਿਰੋਂ ਸਾਹਿਬ ਨੂੰ ਉਹ ਵੀ ਸਵਾਲ ਕਰਨਾ ਚਾਹੀਦਾ ਨਾ ਵੀ ਇਹ ਨਹੀਂ, ਬਾਕੀ ਇਹ ਆ ਹੁਣ ਠੀਕ ਹੈ, ਬਹੁਤ ਸਾਰੇ ਅਸੀਂ ਮਾਮਲਿਆਂ 'ਚ ਦੇਖਿਆ ਕਿ ਕਾਨੂੰਨ ਦੇ ਵਿੱਚ ਜਾ ਕੇ ਨਾ ਘੁੰਡੀਆਂ ਆ ਜਾਂਦੀਆਂ ਕੁਛ ਐਸੀਆਂ ਕਿ ਅਦਾਲਤ ਕਹਿੰਦੀ ਹੈ ਕਿ ਬਈ ਪ੍ਰੂਫ ਨਹੀਂ ਹੋ ਰਿਹਾ ਵੀ ਇਸ ਬੰਦੇ ਨੇ ਕੁਛ ਕੀਤਾ ਸੀ।
ਜੀ। ਹੂੰ।
ਹੋ ਹੈਗਾ ਕਿ ਬਹੁਤ ਸਾਰੇ ਬੰਦੇ ਬਚੇ ਵੀ ਨੇ, ਦੋਸ਼ ਕਰਨ ਤੋਂ ਬਾਅਦ ਵੀ ਬਚੇ ਨੇ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਹਰ ਇੱਕ ਬੰਦਾ ਆ ਕੇ ਕਾਨੂੰਨ ਨੂੰ ਹੱਥ 'ਚ ਲੈ ਕੇ ਖੜਾ ਹੋ ਜੇ।
ਬਿਲਕੁਲ। ਹੂੰ।
ਇਹ ਵੱਡੇ ਸਵਾਲ ਨੇ। ਸੋ ਮਹਿਰੋਂ ਸਾਹਿਬ ਨੇ ਇਹ ਵਾਇਸ ਨੋਟ ਭੇਜ ਤਾਂ ਦਿੱਤਾ, ਗੱਲ ਕਹਿਣੀ ਸੌਖੀ ਹੈ, ਕਰਨੀ ਔਖੀ ਹੈ।
ਜੀ। ਹਾਂ, ਉਹਨੂੰ ਬਿਲਕੁਲ ਬਿਲਕੁਲ ਪ੍ਰੈਕਟੀਕਲ ਔਖਾ ਉਹਦਾ।
ਹੁਣ ਤੁਸੀਂ ਦੂਸਰਾ ਅਟੈਂਪਟ ਦੱਸੋ, ਤੁਸੀਂ ਕਦੋਂ ਕਿਵੇਂ ਕਰ ਲਓਗੇ?
ਬਿਲਕੁਲ
ਮਹਿਰੋਂ ਸਾਹਿਬ ਦੀ ਵੀ ਗੱਲ ਕਰਦੇ ਹਾਂ ਆਪਾਂ, ਕਿਵੇਂ ਕਰ ਲਓਗੇ?
ਬਿਲਕੁਲ।
ਤੁਸੀਂ ਇੱਥੇ ਹੈ ਹੀ ਨਹੀਂ, ਤੁਸੀਂ ਕਿੰਨੇ ਕੁ ਚੀਜ਼ਾਂ, ਕਿੰਨੇ ਕੁ ਬੰਦੇ ਤੁਸੀਂ ਭੇਜ ਦੋਗੇ?
ਹੂੰ। ਹਾਂ, ਇਹ ਕੇਸ ਇੱਕ ਤਾਂ ਹੈ ਨਹੀਂਗਾ।
ਜਦ ਤੱਕ ਤੁਸੀਂ ਇੱਥੇ ਸੀਗੇ ਕਮਲ ਕੌਰ ਜਦੋਂ ਤੱਕ ਨਹੀਂ ਸੀ, ਤੁਹਾਡਾ ਇੱਕ ਰੋਬ ਤਾਂ ਬਣਦਾ ਸੀ।
ਹੂੰ
ਜੇ ਤੁਸੀਂ ਕੁਝ ਕਹਿ ਦਿੰਦੇ ਤਾਂ ਲੋਕਾਂ ਨੂੰ ਇਹ ਤਾਂ ਡਰ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਾ ਕਿਤੇ ਆ ਜੇ।
ਬਿਲਕੁਲ, ਇਹ ਹੋਇਆ ਵੀ ਹੈ ਪ੍ਰੈਕਟੀਕਲੀ।
ਤੁਸੀਂ ਉਹ ਇੱਕ ਕੰਮ ਕੀਤਾ, ਤੁਹਾਨੂੰ ਭੱਜਣਾ ਪੈ ਗਿਆ।
ਬਿਲਕੁਲ ਬਿਲਕੁਲ। ਹੂੰ
ਪਿੱਛੋਂ ਜਿਹੜੇ ਲੋਕ ਐਸੇ ਸੀਗੇ ਜਿਹੜੇ ਥੋੜਾ ਬਹੁਤਾ ਤੁਹਾਡੇ ਤੋਂ ਡਰਦੇ ਸੀ, ਉਹ ਤਾਂ ਖੁੱਲ੍ਹ ਗਏ, ਉਹ ਕਹਿੰਦੇ ਹੁਣ ਮਹਿਰੋਂ ਨੇ ਕਿੱਥੇ ਆ ਜਾਣਾ।
ਦਬਾਅ ਮੰਨਦੇ ਸੀ, ਬਿਲਕੁਲ। ਕਿੱਥੇ ਆ ਜਾ।
ਸੋ ਬਹੁਤ ਚੀਜ਼ਾਂ ਇਫੈਕਟ ਕਰਦੀਆਂ ਨੇ। ਤੋ ਮੌਕੇ ਤੇ ਤੱਤੇ ਘਾਹ 'ਚ ਕਰ ਲੈਂਦਾ ਬੰਦਾ, ਪਰ ਗੱਲ ਇਹ ਆ ਕਿ ਹਾਂ, ਹੁਣ ਲੋਕਾਂ ਨੇ ਦੇਖ ਲਿਆ ਨਾ ਵੀ ਜਿਹੜੇ ਨੇ ਪਹਿਲਾਂ ਕੀਤੇ ਤੇ ਉਹਨਾਂ ਦੇ ਲਈ ਕੌਣ ਖੜਿਆ, ਕੌਣ ਨਹੀਂ ਖੜਿਆ।
ਬਿਲਕੁਲ। ਉਹਦਾ ਭਵਿੱਖ 'ਚ ਰਿਜ਼ਲਟ ਮਾੜੇ ਨੇ। ਬਿਲਕੁਲ ਬਿਲਕੁਲ। ਤਾਂ ਹੀ ਲੋਕ ਨਾ ਕਿਸੇ ਕਿਸੇ ਪਾਸੇ ਕੋਈ ਗੁਨਾਹ ਵੀ ਹੋ ਰਿਹਾ ਤੇ ਕੰਨੀ ਕਤਰਾ ਕੇ ਪਾਸੇ ਹਟ ਜਾਂਦੇ ਨੇ, ਕਿਉਂਕਿ ਲੋਕਾਂ ਨੂੰ ਇਸ ਗੱਲ ਦਾ ਇਹ ਹੈ ਵੀ ਜੇ ਹਨੱਕਾ ਵੀ ਨਾ ਸਾਡੇ ਵਿੱਚ ਆ ਗਿਆ ਤਾਂ ਸਾਡਾ ਸਾਰਾ ਪਰਿਵਾਰ ਕੇਰਾਂ ਇੱਕ ਵਾਰੀ ਰੋਟੀ ਤੋਂ ਮੁਹਤਾਜ ਹੋ ਜਾਊਗਾ।
ਕੰਨੀ ਕਤਰਾ ਕੇ ਪਾਸੇ ਹੋ ਜਾਂਦੇ। ਹਾਂ, ਔਰ ਜਿਹੜੀ ਤੁਸੀਂ ਗੱਲ ਕਰੀ ਸੀ ਉਹ ਦਰਬਾਰ ਸਾਹਿਬ ਦੇਖ ਲਓ ਜਦੋਂ ਆਇਆ ਸੀ ਉੱਥੇ ਤਾਂ ਫਿਰ ਉਹ ਚੀਜ਼ ਹੋਰ ਸੀ।
ਹਾਂ ਬਿਲਕੁਲ।
ਉਹ ਤਾਂ ਇਹ ਹੋ ਜਾਂਦਾ ਕਿ ਵੀ ਸਿੱਧਾ ਗੁਰੂ ਤੇ ਅਟੈਕ ਹੋਇਆ, ਉਹ ਵੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਤੇ।
ਹੂੰ ਹੂੰ ਹੂੰ
ਉੱਥੇ ਤਾਂ ਫਿਰ ਪਤਾ ਹੀ ਨਹੀਂ ਭੀੜ ਦੇ ਵਿੱਚ ਕਿੰਨੇ ਸੀ, ਉਹ ਉਸ ਜਜ਼ਬੇ ਦੇ ਨਾਲ ਉੱਥੇ ਪਹੁੰਚੇ ਹੋਏ ਸੀ।
ਕਿੰਨੇ ਸੀ? ਹੂੰ ਬਿਲਕੁਲ ਬਿਲਕੁਲ।
ਤੇ ਜਦੋਂ ਉਹਨਾਂ ਨੇ ਦੇਖਿਆ ਕਿ ਸਾਡੇ ਗੁਰੂ ਤੇ ਇਦਾਂ ਅਟੈਕ ਕੀਤਾ ਤੇ ਫਿਰ ਉਹ ਭੀੜ ਨਹੀਂ ਬਖਸ਼ਦੀ ਹੁੰਦੀ।
ਹੂੰ ਹਾਂ ਬਿਲਕੁਲ, ਉਹ ਬਰਦਾਸ਼ਤ ਕਰਨਾ ਔਖਾ ਸੀ,
ਹਾਂ, ਕਿਸੇ ਇੱਕ ਬੰਦੇ ਦੇ ਲਈ ਇਹ ਚੀਜ਼ਾਂ ਅਟੈਂਪਟ ਕਰਨੀਆਂ ਬਹੁਤ ਔਖੀਆਂ ਨੇ।
ਕਰਨੀ ਔਖੀ ਔਖੇ ਨੇ, ਬਿਲਕੁਲ
ਸੋ ਠੀਕ ਹੈ, ਹੁਣ ਕਾਨੂੰਨ ਕਰ ਰਿਹਾ, ਦੇਖਦੇ ਹਾਂ ਕਾਨੂੰਨ ਅੱਗੇ ਕੀ ਕੰਮ ਕਰਦਾ।
ਜੀ।
ਹਾਂ, ਜੇ ਕਾਨੂੰਨ ਉਹਨੂੰ ਬਣਦੀ ਸਜ਼ਾ ਨਹੀਂ ਦਊਗਾ ਫਿਰ ਇਸ ਚੀਜ਼ਾਂ ਬਾਰੇ ਤੁਸੀਂ ਸੋਚ ਸਕਦੇ ਹੋ ਵੀ ਭਾਈ ਕਾਨੂੰਨ ਨੇ ਸਜ਼ਾ ਨਹੀਂ ਦਿੱਤੀ।
ਰਿਜ਼ਲਟ ਹੋ ਸਕਦਾ, ਬਿਲਕੁਲ ਜੀ।
ਐਵੇਂ ਨਾ ਤੁਸੀਂ ਹਰ ਇੱਕ ਬੰਦੇ ਨੂੰ ਪੰਪ ਮਾਰੋ ਜਾਂ ਤੁਸੀਂ ਬੂਸਟ ਕਰਕੇ ਉਹਨਾਂ ਦੇ ਮਨ ਦੇ ਵਿੱਚ ਕੁਝ ਭਰ ਦਿਓ ਤੇ ਉਹ ਕੱਲ੍ਹ ਨੂੰ ਕੁਝ ਕਰਦੇ ਤੇ ਫਿਰ ਤੁਸੀਂ ਉਹਦੇ ਨਾਲ ਖੜਨ ਜੋਗੇ ਵੀ ਨਾ ਹੋਵੋ।
ਹਾਂ, ਬੂਸਟ ਕਰਕੇ, ਬਿਲਕੁਲ ਸਰ। ਬਹੁਤ ਸ਼ੁਕਰੀਆ ਰਾਓ ਸਰ, ਬਹੁਤ ਮਿਹਰਬਾਨੀ।
ਜੀ, ਧੰਨਵਾਦ।